ਤੇ ਵਿਆਹ ਵੇਲੇ ਆਮ ਤੌਰ ਤੇ ਜਦੋਂ ਘਰ ਦੇ ਕੋਈ ਕੁੜੀ ਦੇਖਦੇ ਨੇ ਤੇ ਇਹ ਧਿਆਨ ਰੱਖਦੇ ਨੇ ਕੁੜੀ ਦਾ ਰੰਗ ਸਾਫ਼ ਹੋਣਾ ਚਾਹੀਦਾ ਹੈ, ਉਹਦਾ ਕੱਦ ਵੀ ਲੰਬਾ ਹੋਣਾ ਚਾਹੀਦਾ ਹੈ ਨਾ, ਤੇ ਪੂਰੀ ਉਹ ਪਤਲੀ ਵੀ ਹੋਣੀ ਚਾਹੀਦੀ ਹੈ। ਇੰਨੀਆਂ ਸਾਰੀਆਂ ਗੱਲਾਂ ਦਿੱਖ ਦੇ ਵਿੱਚ ਕੁੜੀਆਂ ਦੀ ਖਾਸ ਤੌਰ ਤੇ ਮੈਂ ਗੱਲ ਕਰਾਂ ਤੇ ਇਹ ਗੱਲਾਂ ਦੇਖੀਆਂ ਜਾਂਦੀਆਂ।
ਬਿਲਕੁਲ ਦੇਖੀਆਂ ਜਾਂਦੀਆਂ ਨੇ ਜੀ। ਪਰ ਤੁਸੀਂ ਇਹ ਦੇਖੋ ਕਿ ਜਿੱਥੋਂ ਤੱਕ ਮਤਲਬ ਆਮ ਮੈਂ ਪਿੰਡਾਂ ਦੀ ਗੱਲ ਕਰਾਂ ਨਾ, ਤਾਂ ਅਸੀਂ ਇਹ ਦੇਖਦੇ ਹਾਂ ਕਿ ਕੁੜੀ ਦੇ ਵਿੱਚ ਗੁਣ ਹੋਣੇ ਜ਼ਿਆਦਾ ਜ਼ਰੂਰੀ ਨੇ, ਪਰ ਅੱਜ ਕੱਲ ਕਿਤੇ ਨਾ ਕਿਤੇ ਇਹ ਚੀਜ਼ ਦੇਖੀ ਜਾਂਦੀ ਹੈ।
ਜੀ, ਜੀ।
ਪਰ ਜੇ ਮੈਂ ਆਪਣੀ ਸੋਚ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਇਹ ਚੀਜ਼ ਹੈ ਕਿ ਫਿਰ ਤਾਂ ਅਸੀਂ ਮਾਡਲ ਲੱਭਣ ਜਾਂਦੇ ਆ ਤੇ ਮਾਡਲਸ ਕਦੀ ਵੀ ਰੋਟੀਆਂ ਪਕਾ ਕੇ ਨਹੀਂ ਖਵਾਉਂਦੀਆਂ, ਉਹ ਤਾਂ ਪੱਕੀਆਂ ਪਕਾਈਆਂ ਭਾਲਦੀਆਂ ਨੇ।
ਜੀ, ਜੀ।
ਤਾਂ ਸਾਨੂੰ ਥੋੜਾ ਜਿਹਾ ਇਹ ਵੀ ਦੇਖਣਾ ਚਾਹੀਦਾ ਹੈ, ਫੱਬਤ ਹੋਣੀ ਚਾਹੀਦੀ ਹੈ। ਫੱਬਤ ਕਈ ਵਾਰੀ ਸਾਦੇ ਬੰਦੇ ਦੀ ਵੀ ਬਹੁਤ ਹੁੰਦੀ ਹੈ।
ਜੀ ਜੀ।
ਜ਼ਰੂਰੀ ਨਹੀਂ ਹੁੰਦਾ ਕਿ ਮਤਲਬ ਬਹੁਤੀ ਪਤਲੀ ਹੋਈ ਫੱਬਦੀ ਹੋਊਗੀ ਜਾਂ ਬਹੁਤੀ ਗੋਰੀ ਹੋਈ ਫੱਬਦੀ ਹੋਊਗੀ। ਕਈ ਵਾਰੀ ਕਹਿੰਦੇ ਹੁੰਦੇ ਨੇ ਕਿ ਲਾਲ ਤਾਂ ਗੋਦੜੀਆਂ 'ਚ ਵੀ ਪਛਾਣੇ ਜਾਂਦੇ ਨੇ। ਤੇ ਪਰ ਉਹਦੇ ਨਾਲ ਨਾਲ ਸਾਨੂੰ ਸਰੀਰਕ ਦਿੱਖ ਦੇ ਨਾਲ ਸਾਨੂੰ ਮਾਨਸਿਕ ਵੱਲ ਵੀ ਧਿਆਨ ਦੇਣਾ ਚਾਹੀਦਾ ਹੈ ਕਿ ਮਾਨਸਿਕ ਪੱਖੋਂ ਅਗਲਾ ਬੰਦਾ ਕਿੰਨਾ ਕੁ ਮਜ਼ਬੂਤ ਹੈ, ਕਿੰਨਾ ਕੁ ਸਾਡਾ ਔਖੇ ਸਮੇਂ ਦੇ ਵਿੱਚ ਸਾਥ ਦੇ ਸਕਦਾ ਹੈ। ਕਈ ਵਾਰੀ ਮਤਲਬ ਜਿਹੜੇ ਸੋਹਣੀ ਸੂਰਤ ਵਾਲੇ ਹੁੰਦੇ ਨੇ, ਉਹ ਔਖੇ ਟਾਈਮ ਦੇ ਵਿੱਚ ਪੈਰ ਹੀ ਪਿੱਛੇ ਪੱਟ ਜਾਂਦੇ ਨੇ ਕਿ ਹੁਣ ਤਾਂ ਮੇਰੇ ਤੋਂ ਮੇਰੇ ਖਰਚੇ ਹੀ ਨਹੀਂ ਝੱਲ ਹੋਣੇ ਇਹਦੇ ਤੋਂ।
ਜੀ ਜੀ
ਤੇ ਪਰ ਜੇ ਕੋਈ ਅਸੀਂ ਸੀਰਤ ਦੇ ਪੱਖੋਂ, ਮਾਨਸਿਕ ਤੇ ਭਾਵਨਾਤਮਕ ਪੱਖੋਂ ਅਸੀਂ ਕਹਿੰਦੇ ਆ ਨਾ ਪਰੁੱਚਿਆ ਹੋਇਆ ਬੰਦਾ, ਗੁਣਾਂ ਦੇ ਨਾਲ ਪਰੁੱਚਿਆ ਬੰਦਾ ਲੱਭੀਏ, ਤਾਂ ਉਹ ਸਗੋਂ ਸੌਖੇ ਵੇਲੇ ਤਾਂ ਕਈ ਵਾਰੀ ਗੱਲ ਨਾ ਸੁਣੂਗਾ, ਪਰ ਔਖੇ ਵੇਲੇ ਹੱਥ ਇੰਨਾ ਘੁੱਟ ਕੇ ਫੜਦਾ ਹੈ ਕਿ ਕਦੀ ਉਹ ਛੱਡਦਾ ਹੀ ਨਹੀਂ ਹੈਗਾ। ਜੀ।
ਤੇ ਗੱਲ ਇੱਥੇ ਜੇ ਸ਼ੌਂਕ ਦੀ ਕਰੀਏ ਤੇ ਕਹਿੰਦੇ ਨੇ ਕਿ ਦੋ ਇਨਸਾਨ ਜਿਨ੍ਹਾਂ